ਉਹ ਮੈਨੂੰ ਤੇਰੇ ਸਾਰੇ ਟੱਬਰ ਦਾ ਪਤਾ। ਦੇਖ, ਟਾਈਮ ਨਹੀਂ ਲੱਗਦਾ ਹੁੰਦਾ ਟੱਬਰ ਤੱਕ ਜਾਣ ਨੂੰ ਵੀ। ਇਹ ਤੋਂ ਬਾਅਦ ਦੱਸਾਂਗੇ ਨਹੀਂ, ਸਿੱਧਾ ਕੰਮ ਕਰਾਂਗੇ ਅੱਜ ਤੇਰਾ।
ਤੁਸੀਂ ਵੀ ਗੁਰੇਜ਼ ਕਰੋ, ਤੁਸੀਂ ਵੀ ਗੁਰੇਜ਼ ਕਰੋ, ਫਿਰ ਕਹਿੰਦੇ ਹੋ,
ਸਭ ਪਤਾ ਮੈਨੂੰ ਤੂੰ ਕਿੱਥੇ ਜਾਂਦਾ, ਕੀ ਕਰਦਾ, ਠੀਕ ਹੈ।
ਫਿਰ ਤੁਸੀਂ ਵੀ ਫੋਨ ਆਇਆ ਮੈਨੂੰ, ਕਹਿੰਦਾ ਮੈਂ ਬਘੇਲ ਸਿੰਘ ਬੋਲਦਾ, ਤੈਨੂੰ ਮਾਰ ਦੇਣਾ, ਮੂੰਹ ਬੰਦ ਕਰ ਲੈ, ਉਹ ਕਰ ਲੈ, ਆਹ ਕਰ ਲੈ। ਬਸ ਮੈਂ ਤਾਂ ਉਹਨੂੰ ਕਿਹਾ ਮੈਨੂੰ ਤਾਂ ਤੂੰ ਜਾਲੀ ਲੱਗਦਾ। ਮੈਨੂੰ ਕਹਿੰਦਾ ਮੈਂ ਬੰਦਾ ਮਾਰਿਆ ਫਿਰੋਜ਼ਪੁਰ ਦਾ, ਜਿਹੜਾ ਆਰਐਸਐਸ ਦਾ ਬੰਦਾ ਸੀ ਫਿਰੋਜ਼ਪੁਰ ਦਾ, ਮੈਂ ਮਾਰਿਆ। ਮੈਂ ਕਿਹਾ ਤੂੰ ਝੂਠ ਬੋਲਦਾ। ਕਹਿੰਦਾ ਨਹੀਂ ਮੈਂ ਮਾਰਿਆ। ਕਹਿੰਦਾ ਮੈਂ ਤੈਨੂੰ ਪਿਸਟਲ ਦਿਖਾ ਦਾਂ। ਮੈਂ ਕਿਹਾ ਪਿਸਟਲ ਕੋ ਤੂੰ ਮਾਰਿਆ ਨਾ, ਤੂੰ ਵੀਡੀਓ ਵੀ ਬਣਾਈ ਹੋਣੀ, ਵੀਡੀਓ ਦਿਖਾ ਮੈਨੂੰ।
ਮੈਂ ਤੈਨੂੰ ਸਮਝਾਉਣਾ ਚਾਹ ਰਿਹਾ, ਉਹ ਇਹ ਗੱਲ ਆ, ਤੂੰ ਤਿਆਰ ਰਹਿ ਹੁਣ।
ਮੇਰੀ ਛੱਡ, ਪਹਿਲਾਂ ਆਪਣੀ ਗੱਲ ਦੱਸ। ਮੈਨੂੰ ਤਾਂ ਤੂੰ ਫੇਕ ਜਿਹਾ ਲੱਗਦਾ। ਮੈਂ ਐਵੇਂ ਕਿਸੇ ਨੇ ਆਰਐਸਐਸ ਦਾ ਬੰਦਾ ਮਾਰਤਾ ਹੋਣਾ ਤੇ ਤੂੰ ਜ਼ਿੰਮੇਵਾਰੀ ਲੈ ਕੇ ਆਪਣੀ ਨੰਬਰਬਾਜ਼ੀ ਕਰਨਾ ਚਾਹੁੰਦਾ, ਫੰਡ ਇਕੱਠਾ ਕਰਨਾ ਚਾਹੁੰਦਾ।
ਉਹ ਕੀ ਫੇਕ ਲੱਗਦਾ ਦੱਸ? ਉਹ ਸ਼ੇਰੇ ਪੰਜਾਬ ਬ੍ਰਿਗੇਡ ਦਾ ਮੈਂ ਬਘੇਲ ਸਿੰਘ।
ਇਹ ਗਨਮੈਨ ਲੈਣ ਦੀ ਖਾਤਰ ਤਾਂ ਨਹੀਂ ਹੁੰਦਾ? ਕਿਉਂਕਿ ਅਕਸਰ ਲੋਕੀ ਗਨਮੈਨ ਲੈਣ ਦੀ ਖਾਤਰ।
ਕੁਝ ਲੋਕ ਡਰਾਮਾ ਕਰਦੇ ਹੋਣਗੇ, ਮੈਂ ਨਹੀਂ ਕਹਿੰਦਾ ਵੀ ਸਾਰੇ ਹੀ ਸਾਫ਼ ਹੋਣਗੇ, ਕੁਝ ਲੋਕ ਕਰਦੇ ਹੋਣਗੇ ਵੀ ਕਈਆਂ ਦੇ ਕਤਲ ਹੁੰਦੇ, ਕਈ ਗੈਂਗਸਟਰ ਦੇ ਵੱਡੇ ਲੀਡਰ ਦੇ ਲੈਟਰ ਪੈਡ ਜਾਂ ਫੇਸਬੁੱਕ ਦੇ ਉੱਤੇ ਸੋਸ਼ਲ ਮੀਡੀਆ ਤੇ ਪਾ ਕੇ ਜ਼ਿੰਮੇਵਾਰੀ ਲੈ ਲੈਂਦੇ ਤਾਂ ਕਿ ਸਾਡਾ ਨਾਮ ਚੱਲੇ, ਅਸੀਂ ਲੋਕਾਂ ਕੋਲ ਪੈਸਾ ਇਕੱਠਾ ਕਰੀਏ। ਹੁੰਦਾ ਨਾ ਇੱਦਾਂ ਹੀ। ਮੈਨੂੰ ਵੀ ਇਹ ਲੱਗਿਆ ਆਰਐਸਐਸ ਦੇ ਕਿਸੇ ਲੀਡਰ ਨੇ ਕਿਸੇ ਹੋਰ ਗਰੁੱਪ ਨੇ ਕਤਲ ਕੀਤਾ ਲੱਗਦਾ, ਇਹ ਬਘੇਲ ਸਿੰਘ ਬਣ ਕੇ ਜ਼ਿੰਮੇਵਾਰੀ ਲੈ ਰਿਹਾ ਤਾਂ ਕਿ ਮੈਂ ਪੈਸਾ ਇਕੱਠਾ ਕਰ ਸਕਾਂ, ਮੈਂ ਸਿੱਖ ਕਮਿਊਨਿਟੀ ਤੋਂ ਜਿਹੜੇ ਸਰਦਾਰ ਕੱਟੜਵਾਦੀ ਸਿੱਖ ਸਮਾਜ ਨੇ, ਅੱਤਵਾਦੀ ਸੋਚ ਰੱਖਣ ਵਾਲੇ ਲੋਕ ਨੇ, ਉਹਨਾਂ ਕੋਲ ਪੈਸਾ ਇਕੱਠਾ ਕਰ ਸਕਾਂ, ਪਾਕਿਸਤਾਨ ਦੀ ਏਜੰਸੀ ਤੋਂ ਪੈਸਾ ਲੈ ਸਕਾਂ।
ਤੁਹਾਡੇ ਕੋਲ ਗਨਮੈਨ ਕਿੰਨੇ ਆ?
ਹੈਗੇ ਠੀਕ ਹੈ, ਸਫੀਸ਼ੀਐਂਟ ਹੈ ਜੋ ਹੈਗੇ। ਮੈਂ ਤਾਂ ਮੰਗਦਾ ਨਹੀਂ ਸਿਕਿਉਰਿਟੀ ਆਪਣੇ ਲਈ, ਜਿੰਨੇ ਵੀ ਹੈਗੇ ਬਹੁਤ ਹੈ।
ਕਿੰਨੇ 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 ਆ? ਫਿਰ ਵੀ ਹੁਣ ਘਟੇ ਕਿ ਵਧੇ ਆ?
ਮੈਂ ਕੀ ਕਹਿ ਰਿਹਾ, ਜਿੰਨੇ ਵੀ ਹੈਗੇ ਬਹੁਤ ਹੈ। ਮੈਂ ਆਪਣੇ ਲਈ ਸੁਰੱਖਿਆ ਕਰਮੀ ਨਹੀਂ ਚਾਹੁੰਦਾ ਹੋਰ ਵੀ ਬੰਦਾ ਕਹੇ ਥ੍ਰੈਟ ਕਾਲ ਆ ਗਈ ਵੀ ਹੋਰ ਸੁਰੱਖਿਆ ਲਈ ਡਰਾਮਾ ਕੀਤਾ ਹੋਵੇ।
ਕਈ ਕਈ ਵਾਰ।
ਮੈਂ ਤਾਂ ਮੂੰਹ ਤੇ ਕਹਿ ਰਿਹਾ ਵੀ ਮੈਨੂੰ ਹੋਰ ਸੁਰੱਖਿਆ ਕਰਮੀ ਨਹੀਂ ਚਾਹੀਦੇ।
ਹਾਂ।
ਜਿਹੜੇ ਕਹਿੰਦੇ ਹੋਣਗੇ ਉਹ ਡਰਾਮਾ ਕਰਦੇ ਹੋਣਗੇ ਗਨਮੈਨ ਲੈਣ ਲਈ।
ਹੂੰ
ਮੈਂ ਤਾਂ ਸਾਫ਼ ਕਹਿੰਦਾ ਵੀ ਜਿੰਨੀ ਵੀ ਸੁਰੱਖਿਆ ਹੈਗੀ ਬਹੁਤ ਹੈਗੀ ਹੈ।
ਹੂੰ
ਜੇ ਹੋਰ ਲੋਕ ਹੋਣਗੇ, ਰਾਜੀਵ ਟੰਡਨ ਐਸਾ ਨਹੀਂ ਹੈ ਵੀ ਥ੍ਰੈਟ ਆ ਗਈ ਤੇ ਲੋਕ ਚੀਕਾਂ ਮਾਰੇ, ਹਾਏ ਓ ਮੇਰੀ ਸੁਰੱਖਿਆ, ਹਾਏ ਓ ਮੇਰੀ ਸੁਰੱਖਿਆ ਘਟ ਗਈ, ਹਾਏ ਓ ਮੈਨੂੰ ਗਨਮੈਨ ਵਧਾ ਦਿਓ। ਰਾਜੀਵ ਟੰਡਨ ਐਸੀ ਸੋਚ ਵਾਲਾ ਵਿਅਕਤੀ ਨਹੀਂ ਹੈ।
ਕੀ ਲੈਣ ਦੇਣਾ?
ਤੇਰੀ ਗੱਲ ਸਹੀ ਆ, ਤੂੰ ਫੇਕ ਬੰਦਾ ਲੱਗਦਾ ਮੈਨੂੰ ਤਾਂ ਤੂੰ। ਐਵੇਂ
ਉਹ ਫੇਕ ਨੂੰ ਦੱਸ ਮੈਂ ਕਿ ਆਉਣਾ, ਮੈਂ ਇਹ ਗੱਲ ਕਰਦਾ।
ਮਾਰਿਆ ਕਿਸੇ ਨੇ ਬਘੇਲ ਉਹ ਬੰਦਾ ਆਰਐਸਐਸ ਦਾ, ਤੂੰ ਐਵੇਂ ਜ਼ਿੰਮੇਵਾਰੀ ਲਈ ਜਾਂਦਾ, ਡਰਾਮੇ ਕਰੀ ਜਾਂਦਾ ਆਪਣੇ ਨੰਬਰ ਬਣਾਉਣ ਨੂੰ।
ਉਹ ਕਿਹੜੀ ਗੱਲ, ਤੈਨੂੰ ਮੈਂ ਅਸਲੇ ਦੀ ਫੋਟੋ ਵੀ ਭੇਜਾਂ ਜਿਹਦੇ ਮੈਂ ਕੰਮ ਕੀਤਾ, ਫਿਰ ਚੰਗਾ ਰਹੇਗਾ।
ਭੇਜ ਦੇ, ਦਿਖਾ ਦਿਖਾ
ਮੈਂ ਤਾਂ ਉਹਦੇ ਮਰੇ ਦੀ ਫੋਟੋ ਵੀ ਦਿਖਾ ਦੂੰਗਾ ਜਦੋਂ ਕੰਮ ਹੋਇਆ, ਉਹ ਵੀ ਵੀਡੀਓ ਪਈ ਮੇਰੇ ਕੋਲ।
ਲੈ ਦਿਖਾ ਦੇ, ਗੋਲੀ ਮਾਰਦੇ ਦਿਖਾ ਦੇ ਨਾ, ਭੇਜ ਦੇ।
ਕਾਹਤੋਂ ਸਾਲਿਓ ਆਪਣੀ ਗੱਡੀ ਕਰਾਉਣੀ ਤੁਸੀਂ?
ਤੁਸੀਂ ਗੋਲੀ ਮਾਰਨ ਵਾਲੇ ਵੀਡੀਓ ਬਣਾਈ ਹੋਣੀ ਨਾ, ਉਹ ਭੇਜ ਦੇ।
ਉਹ ਕਾਹਤੋਂ ਦੱਸ, ਕਾਹਤੋਂ?
ਚੱਲ ਚੱਲ ਫਿਰ ਗੋਲੀ ਮਾਰਦੇ ਵੀਡੀਓ ਬਣਾਈ ਹੋਣੀ ਨਾ, ਗੋਲੀ ਮਾਰਦੇ ਦੀ ਵੀਡੀਓ ਬਣਾਈ ਹੋਣੀ ਹੈ ਨਾ ਆਪਾਂ, ਹਨਾ, ਬਣਾਈ ਹੋਣੀ ਨਾ, ਉਹ ਭੇਜ ਦੇ।
ਹੈਂ? ਹਾਂ, ਕੋਈ ਨਹੀਂ, ਉਹ ਵੀ ਕਰਾਂਗੇ ਛੇਤੀ ਜਦ ਤੱਕ, ਟੈਨਸ਼ਨ ਕਾਹਤੋਂ ਲੈਂਦਾ? ਪਰ ਜਿਹੜਾ ਮੈਂ ਤੈਨੂੰ ਸਮਝਾਉਣਾ ਚਾਹ ਰਿਹਾ ਉਹ ਇਹ ਗੱਲ ਆ, ਤੂੰ ਤਿਆਰ ਰਹਿ ਹੁਣ।
ਮੇਰੀ ਛੱਡ, ਪਹਿਲਾਂ ਆਪਣੀ ਗੱਲ ਦੱਸ। ਮੈਨੂੰ ਤਾਂ ਤੂੰ ਫੇਕ ਜਿਹਾ ਲੱਗਦਾ। ਮੈਂ ਐਵੇਂ ਕਿਸੇ ਨੇ ਆਰਐਸਐਸ ਦਾ ਬੰਦਾ ਮਾਰਤਾ ਹੋਣਾ ਤੇ ਤੂੰ ਜ਼ਿੰਮੇਵਾਰੀ ਲੈ ਕੇ ਆਪਣੇ ਨੰਬਰਬਾਜ਼ੀ ਕਰਨਾ ਚਾਹੁੰਦਾ, ਫੰਡ ਇਕੱਠਾ ਕਰਨਾ ਚਾਹੁੰਦਾ।
ਉਹ ਕੀ ਫੇਕ ਲੱਗਦਾ ਦੱਸ? ਉਹ ਸ਼ੇਰੇ ਪੰਜਾਬ ਬ੍ਰਿਗੇਡ ਦਾ ਮੈਂ ਬਘੇਲ ਸਿੰਘ, ਸਭ ਨੂੰ ਪਤਾ ਮੇਰੇ ਬਾਰੇ।
ਮੈਨੂੰ ਲੱਗਦਾ ਤੂੰ ਫੰਡ ਇਕੱਠਾ ਕਰਨ ਲਈ ਡਰਾਮਾ ਕਰਦਾ।
ਉਹ ਫੰਡ ਮੈਨੂੰ ਕੌਣ ਦਊਗਾ ਦੱਸ?
ਲਈ ਜਾਂਦੇ ਆ ਤੁਸੀਂ ਆਹ ਸਿੱਖਾਂ ਤੋਂ ਪੈਸੇ, ਜਿਹੜੇ ਕੱਟੜਵਾਦੀ ਖਾਲਿਸਤਾਨੀ ਸੋਚ ਵਾਲੇ ਬੰਦੇ ਨੂੰ ਫੰਡ ਇਕੱਠਾ ਕਰਦੇ ਹੋ।
ਤੂੰ ਦਵਾ ਦੇ ਮੈਨੂੰ ਜੇ ਮਿਲਦਾ ਕਿਤੋਂ। ਦਾ ਮਾਰ ਕੇ ਵੀ ਠੋਕਿਆ ਜ਼ਿੰਮੇਵਾਰੀ ਚੱਕਾਂਗੇ।
ਪਾਕਿਸਤਾਨੀ ਸਰਕਾਰ ਤੋਂ ਤਾਂ ਪੈਸੇ ਇਕੱਠਾ ਕਰਦੇ ਹੋ, ਹੋਰ ਕੀ ਕਰਦੇ? ਤੁਹਾਡਾ ਕੰਮ ਕੀ ਹੈ?
ਉਹ ਪਾਕਿਸਤਾਨੀ ਤੂੰ ਕਿੱਥੋਂ ਫਿਰ ਕਰਦਾ? ਹਿੰਦੁਸਤਾਨੀ ਤੋਂ?
ਮੈਂ ਤਾਂ ਹਿੰਦੁਸਤਾਨ ਦਾ ਰਹਿਣ ਵਾਲਾ।
ਫਿਰ ਮੈਂ ਪੰਜਾਬ ਦਾ ਰਹਿਣ ਵਾਲਾ।
ਫਿਰ ਤੂੰ ਪੰਜਾਬ ਦੇ ਲੋਕ ਕਿਉਂ, ਫਿਰ ਪੰਜਾਬ ਦੇ ਲੋਕਾਂ ਦਾ ਕਤਲ ਕਿਉਂ ਕਰਦਾ ਪਿਆ?
ਖਾਲਿਸਤਾਨ ਮੇਰਾ ਦੇਸ਼ ਆ। Punjab ਦੇ ਤੁਸੀਂ ਸਕੇ ਨਹੀਂ ਹੋਏ, ਭਈਏ ਤੁਹਾਨੂੰ ਤੁਹਾਡੇ ਭਾ ਲੱਗਦੇ ਆ।
ਤੈਨੂੰ ਜ਼ਿਆਦਾ ਤੈਨੂੰ ਨਹੀਂ, ਆਪਾਂ ਨੂੰ ਜ਼ਿਆਦਾ ਪਤਾ ਵੀ ਆਪਣੇ ਸਾਡੇ ਜਵਾਕ ਹਿੰਦੀ ਬੋਲਦੇ, ਪੰਜਾਬੀ ਬੋਲਦੇ ਆ।
ਤੇਰੀ ਗੱਲਾਂ ਸੁਣੀਆਂ ਮੈਂ, ਜਿਹੜਾ ਤੂੰ ਗੰਦ ਬੋਲਦਾ ਮੂੰਹੋਂ।
ਨਹੀਂ, ਤੈਨੂੰ ਜ਼ਿਆਦਾ ਪਤਾ।
ਓਏ ਕਾਲੀਆਂ ਕਾਹਦੀਆਂ ਗੱਲਾਂ ਕਰੀ ਜਾਂਦਾ।
ਪਹਿਲਾਂ ਇੱਕ ਗੱਲ ਦੱਸ, ਆਪਾਂ ਨੂੰ ਜ਼ਿਆਦਾ ਪਤਾ ਆਪਣੇ ਜਵਾਕ ਪੰਜਾਬੀ ਬੋਲਦੇ ਕਿ ਹਿੰਦੀ ਬੋਲਦੇ ਆ?
ਉਹ ਮੈਨੂੰ ਤੇਰੇ ਸਾਰੇ ਟੱਬਰ ਦਾ ਪਤਾ। ਦੇਖ, ਟਾਈਮ ਨਹੀਂ ਲੱਗਦਾ ਹੁੰਦਾ ਟੱਬਰ ਤੱਕ ਜਾਣ ਨੂੰ ਵੀ।
ਸਿਰਫ ਪੈਸੇ ਇਕੱਠੇ ਕਰਨ ਵਾਸਤੇ।
ਓਏ ਗਿਆਨ ਤੂੰ ਕਿਹੜਾ ਵੰਡ ਰਿਹਾ?
ਤੇ ਤੂੰ ਕੀ ਵੰਡ ਰਿਹਾ? ਉਹ ਦੱਸੀ ਮੈਨੂੰ ਕੀ ਕਰ ਰਿਹਾ
ਸਾਡੇ ਮੁਸਲਮਾਨਾਂ ਨੂੰ ਵੀ ਕਹੋ ਫਿਰ ਤੁਹਾਡੇ ਭਰਾ ਨੇ ਉਹ।
ਹੈਂ?
ਮੁਸਲਮਾਨ ਵੀ ਤਾਂ ਹਿੰਦੂਆਂ ਚੋਂ ਆਏ ਫਿਰ, ਜਾਂ ਹਿੰਦੂ ਮੁਸਲਮਾਨਾਂ ਚੋਂ ਆਏ ਨੇ। ਇਹ ਕਿਹੜੀਆਂ ਗੱਲਾਂ ਨੇ ਤੇਰੀਆਂ?
ਹੋਰ ਕੀ ਨੇ ਦੱਸ ਤੂੰ ਮੈਨੂੰ ਇਹ ਗੱਲ ਦਾ ਜਵਾਬ ਦੇ ਨਾ ਮੈਨੂੰ।
ਤੂੰ ਚੰਗਾ ਬਣ ਚੰਗਾ। ਆ ਜਿਹੜੇ ਫਿਰ ਪੂਰੇ ਬਿਆਨ ਦਿੰਦਾ, ਇਹਨਾਂ ਤੋਂ ਗੁਰੇਜ਼ ਕਰ, ਤੇਰੀ ਉਮਰ ਵੱਧ ਜੂਗੀ।
ਤੂੰ ਵੀ ਗੁਰੇਜ ਕਰ, ਤੁਸੀਂ ਵੀ ਗੁਰੇਜ ਕਰੋ,
ਤੈਨੂੰ ਲਾਸਟ ਵਾਰਨਿੰਗ ਦੇ ਰਿਹਾ, ਇਹ ਤੋਂ ਬਾਅਦ ਦੱਸਾਂਗੇ ਨਹੀਂ, ਸਿੱਧਾ ਕੰਮ ਕਰਾਂਗੇ ਆ ਕੇ ਤੇਰਾ।
ਤੁਸੀਂ ਵੀ ਗੁਰੇਜ ਕਰੋ। ਫਿਰ ਕਹਿੰਦੇ ਹੋ,
ਸਭ ਪਤਾ ਮੈਨੂੰ ਤੂੰ ਕਿੱਥੇ ਜਾਂਦਾ, ਕੀ ਕਰਦਾ। ਠੀਕ ਹੈ, ਮੈਂ ਹੋਰ ਬਾਹਲੀ ਗੱਲ ਨਹੀਂ ਕਰਨੀ।
ਫਿਰ ਤੁਸੀਂ ਵੀ ਮੈਂ
ਚਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਫੋਨ ਆਇਆ ਮੈਨੂੰ, ਕਹਿੰਦਾ ਮੈਂ ਬਘੇਲ ਸਿੰਘ ਬੋਲਦਾ, ਤੈਨੂੰ ਮਾਰ ਦੇਣਾ, ਮੂੰਹ ਬੰਦ ਕਰ ਲੈ, ਉਹ ਕਰ ਲੈ, ਆਹ ਕਰ ਲੈ। ਬਸ ਮੈਂ ਤਾਂ ਉਹਨੂੰ ਕਿਹਾ ਮੈਨੂੰ ਤਾਂ ਤੂੰ ਜਾਅਲੀ ਲੱਗਦਾ।
ਹੂੰ।
ਮੈਨੂੰ ਕਹਿੰਦਾ ਮੈਂ ਬੰਦਾ ਮਾਰਿਆ ਫਿਰੋਜ਼ਪੁਰ ਦਾ, ਜਿਹੜਾ ਆਰਐਸਐਸ ਦਾ ਬੰਦਾ ਸੀ ਫਿਰੋਜ਼ਪੁਰ ਦਾ, ਮੈਂ ਮਾਰਿਆ। ਮੈਂ ਕਿਹਾ ਤੂੰ ਝੂਠ ਬੋਲਦਾ। ਕਹਿੰਦਾ ਨਹੀਂ ਮੈਂ ਮਾਰਿਆ। ਕਹਿੰਦਾ ਮੈਂ ਤੈਨੂੰ ਪਿਸਟਲ ਦਿਖਾ ਦਾਂ। ਮੈਂ ਕਿਹਾ ਪਿਸਟਲ ਕੋ ਤੂੰ ਮਾਰਿਆ ਨਾ, ਤੂੰ ਵੀਡੀਓ ਵੀ ਬਣਾਈ ਹੋਣੀ, ਵੀਡੀਓ ਦਿਖਾ ਮੈਨੂੰ।
ਹੂੰ।
ਮੈਨੂੰ ਤਾਂ ਡਰਾਮਾ ਜਿਹਾ ਲੱਗਿਆ ਆ। ਸੁਣ ਲਓ ਤੁਸੀਂ ਵੀ।
ਸੁਣਾਓ।
ਚਲੋ ਤੇਰੀ ਗੱਲ ਸਹੀ ਆ, ਤੂੰ ਫੇਕ ਬੰਦਾ ਲੱਗਦਾ ਮੈਨੂੰ ਤਾਂ ਤੂੰ।
ਕੀ ਲੈਣ ਦੇਣਾ?
ਐਵੇਂ
ਉਹ ਫੇਕ ਨੂੰ ਦੱਸ ਮੈਂ ਕਿ ਆਉਣਾ, ਮੈਂ ਐਵੇਂ ਹੀ ਗੱਲ ਕਰਦਾ।
ਮਾਰਿਆ ਕਿਸੇ ਨੇ ਬਘੇਲ 'ਚ ਉਹ ਬੰਦਾ ਆਰਐਸਐਸ ਦਾ, ਤੂੰ ਐਵੇਂ ਜ਼ਿੰਮੇਵਾਰੀ ਲਈ ਜਾਣਾ, ਡਰਾਮੇ ਕਰੀ ਜਾਣਾ ਆਪਣੇ ਨੰਬਰ ਬਣਾਉਣ ਨੂੰ।
ਉਹ ਕਿਹੜੀ ਗੱਲ, ਤੈਨੂੰ ਮੈਂ ਅਸਲੇ ਦੀ ਫੋਟੋ ਵੀ ਭੇਜਾਂ ਜਿਹਦੇ ਨਾਲ ਕੰਮ ਕੀਤਾ?
ਭੇਜ ਦੇ, ਦਿਖਾ ਦੇ,
ਚੰਗਾ ਰਹੇਗਾ। ਮੈਂ ਤਾਂ ਉਹਦੇ ਮਰੇ ਦੀ ਫੋਟੋ ਵੀ ਦਿਖਾ ਦੂੰਗਾ ਜਿਹਦੇ ਕੰਮ ਹੋਇਆ, ਉਹ ਵੀ ਵੀਡੀਓ ਪਈ ਮੇਰੇ ਕੋਲ।
ਦਿਖਾ ਦੇ, ਗੋਲੀ ਮਾਰਦੇ ਦਿਖਾ ਦੇ ਨਾ, ਭੇਜ ਦੇ।
ਕਾਹਤੋਂ ਸਾਲੇ ਆਪਣੀ ਮਿੱਟੀ ਕਰਾਉਣੀ ਤੁਸੀਂ?
ਤੁਸੀਂ ਗੋਲੀ ਮਾਰਨ ਵਾਲੇ ਵੀਡੀਓ ਬਣਾਈ ਹੋਣੀ ਨਾ, ਉਹ ਭੇਜ ਦੇ।
ਉਹ ਕਾਹਤੋਂ ਦੱਸ, ਕਾਹਤੋਂ?
ਚੱਲ ਚੱਲ ਕਰ, ਗੋਲੀ ਮਾਰਦੇ ਵੀਡੀਓ ਬਣਾਈ ਹੋਣੀ ਨਾ, ਗੋਲੀ ਮਾਰਦੇ ਦੀ ਵੀਡੀਓ ਬਣਾਈ ਹੋਣੀ ਹੈ ਨਾ ਆਪਾਂ,
ਹੈਂ? ਹਾਂ, ਕੋਈ ਨਹੀਂ, ਉਹ ਵੀ ਕਰਾਂਗੇ ਛੇਤੀ, ਜਦ ਤੱਕ ਟੈਨਸ਼ਨ ਕਾਹਤੋਂ ਲੈਂਦਾ?
ਹਨਾ, ਬਣਾਈ ਹੋਣੀ ਨਾ, ਭੇਜ ਦੇ।
ਪਰ ਜਿਹੜਾ ਮੈਂ ਤੈਨੂੰ ਸਮਝਾਉਣਾ ਚਾਹ ਰਿਹਾ ਉਹ ਇਹ ਗੱਲ ਆ, ਤੂੰ ਤਿਆਰ ਰਹਿ ਹੁਣ।
ਮੇਰੀ ਛੱਡ, ਪਹਿਲਾਂ ਆਪਣੀ ਗੱਲ ਦੱਸ। ਮੈਨੂੰ ਤਾਂ ਤੂੰ ਫੇਕ ਜਿਹਾ ਲੱਗਦਾ। ਮੈਂ ਐਵੇਂ ਕਿਸੇ ਨੇ ਆਰਐਸਐਸ ਦਾ ਬੰਦਾ ਮਾਰਤਾ ਹੋਣਾ ਤੇ ਤੂੰ ਜ਼ਿੰਮੇਵਾਰੀ ਲੈ ਕੇ ਆਪਣੇ ਨੰਬਰਬਾਜ਼ੀ ਕਰਨਾ ਚਾਹੁੰਦਾ, ਫੰਡ ਇਕੱਠਾ ਕਰਨਾ ਚਾਹੁੰਦਾ।
ਕੀ ਫੇਕ ਲੱਗਦਾ ਦੱਸ? ਉਹ ਸ਼ੇਰੇ ਪੰਜਾਬ ਬ੍ਰਿਗੇਡ ਦਾ ਮੈਂ ਬਘੇਲ ਸਿੰਘ, ਸਭ ਨੂੰ ਪਤਾ ਮੇਰੇ ਬਾਰੇ।
ਮੈਨੂੰ ਲੱਗਦਾ ਤੂੰ ਫੰਡ ਇਕੱਠਾ ਕਰਨ ਦੀ ਡਰਾਮਾ ਕਰਦਾ।
ਉਹ ਫੰਡ ਮੈਨੂੰ ਕੌਣ ਦਊਗਾ ਦੱਸ? ਤੇਰੇ ਪਾਪੇ ਨੇ ਦੇਣੇ ਮੈਨੂੰ ਫੰਡ?
ਲਈ ਜਾਂਦੇ ਆ। ਤੁਸੀਂ ਆਹ ਸਿੱਖਾਂ ਤੋਂ ਪੈਸੇ ਜਿਹੜੇ ਕੱਟੜਵਾਦੀ ਖਾਲਿਸਤਾਨੀ ਸੋਚ ਵਾਲੇ ਬੰਦੇ ਨੂੰ ਫੰਡ ਇਕੱਠਾ ਕਰਦੇ ਹੋ।
ਤੂੰ ਦਵਾ ਦੇ ਮੈਨੂੰ ਜੇ ਮਿਲਦਾ ਕਿਤੋਂ।
ਚਲੋ ਮੈਂ ਤੁਹਾਨੂੰ ਵੀਡੀਓ ਭੇਜ ਵੀ ਦਊਂਗਾ, ਤੁਸੀਂ ਦੇਖ ਲਿਓ, ਸੁਣ ਲਿਓ।
ਇਹ ਕਦੋਂ ਕਾਲ ਆਈ ਤੁਹਾਨੂੰ ਇਹ?
ਆ ਸਵੇਰੇ ਅੱਜ 11 ਵਜੇ ਦੀ ਗੱਲ ਹੈ ਜਦੋਂ ਉਹ ਫੋਨ ਆਇਆ ਮੈਨੂੰ।
ਹੂੰ
ਮੈਂ ਉਸ ਵੇਲੇ ਨਾਸ਼ਤਾ ਕਰ ਰਿਹਾ ਸੀ, ਜਦੋਂ ਇਹਦਾ ਫੋਨ ਮੈਨੂੰ ਵੱਜਿਆ ਤੇ ਲੱਗਿਆ ਮੈਨੂੰ ਥ੍ਰੈਟ ਜੀ ਕਰਨ।
ਹੂੰ
ਮੈਂ ਕਿਹਾ ਮੈਨੂੰ ਤਾਂ ਤੂੰ ਜਾਲੀ ਜਿਹਾ ਲੱਗਦਾ।
ਹੂੰ
ਕਹਿੰਦਾ ਮੈਂ ਤੁਹਾਨੂੰ ਪਿਸਟਲ ਦੀ ਫੋਟੋ ਪਾਦਾ। ਮੈਂ ਕਿਹਾ ਤੂੰ ਕਤਲ ਦੀ ਫੋਟੋ ਵੀ ਖਿੱਚੀ ਹੋਣੀ, ਉਹ ਭੇਜ ਦੇ। ਮੈਂ ਕਿਹਾ ਮੈਨੂੰ ਤਾਂ ਇਹ ਲੱਗਦਾ ਤੂੰ ਡਰਾਮਾ ਸਿਰਫ ਫੰਡ ਲੈਣ ਲਈ ਡਰਾਮਾ ਕਰਦਾ ਪਿਆ, ਹੋਰ ਕੁਝ ਵੀ ਨਹੀਂ ਕਰਦਾ ਪਿਆ।
ਹੂੰ ਹੂੰ ਹੂੰ
ਮਤਲਬ ਐਸੀਆਂ ਕਾਲਾਂ ਪੰਜਾਬ ਦੇ ਅਲੱਗ-ਅਲੱਗ ਲੀਡਰਾਂ ਨੂੰ ਕੀਤੀਆਂ ਜਾ ਰਹੀਆਂ, ਧਮਕਾਇਆ ਜਾ ਰਿਹਾ ਵੀ ਤੁਸੀਂ ਜਿਹੜੀ ਤਰਨਤਾਰਨ ਜਾ ਕੇ ਹਿੰਦੂ ਜਾਗੋ ਕੋਰ ਕਮੇਟੀ ਦੁਆਰਾ ਹਿੰਦੂ ਪੰਚਾਇਤ ਕੀਤੀ ਗਈ ਤੇ ਤੁਹਾਨੂੰ ਆਪਣਾ ਨੰਬਰ ਲਈ ਤਿਆਰ ਰਹੀਓ।
ਹੂੰ ਹੂੰ ਹੂੰ
ਸਾਡੇ ਰਾਸ਼ਟਰੀ ਪ੍ਰਧਾਨ ਸੰਜੀਵ ਘਨੌਲੀ ਨੂੰ ਵੀ ਕੱਲ੍ਹ ਕਾਲ ਆਇਆ,
ਕਿਤੇ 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 ਉਹ ਜਿਹੜੀ ਉਹ ਲੱਡੂ ਵੰਡੇ ਸੀਗੇ, ਬਾਲਟੀ ਮੋਦੀ ਪਾਈ, ਉਹਦਾ ਤਾਂ ਨਹੀਂ ਕਾਲ ਕਿਤੇ?
ਉਹਨੂੰ ਲਾ ਲਓ, ਜਿਹੜਾ ਅਸੀਂ ਜਾ ਕੇ ਹਿੰਦੂ ਪੰਚਾਇਤ ਕਰਕੇ ਆਏ ਆ, ਉਹਦਾ ਕਰਕੇ ਵੀ ਬੜਾ ਰੌਲਾ ਪਾਇਆ ਹੋਇਆ ਇਹਨਾਂ ਨੇ, ਵੀ ਬੜੀ ਤਕਲੀਫ ਹੋਈ ਹੈ।
ਹਾਂ।
ਅਸੀਂ ਦਾਅਵਾ ਕੀਤਾ ਵੀ ਤਰਨਤਾਰਨ ਸ਼ਹਿਰ ਦੇ ਵਿੱਚ ਜਿਹੜਾ ਅਸੀਂ ਹਿੰਦੂ ਜਾਗੋ ਕੋਰ ਕਮੇਟੀ ਦੁਆਰਾ ਹਿੰਦੂ ਪੰਚਾਇਤ ਕੀਤੀ ਗਈ ਸੀਗੀ, ਲੋਕਾਂ ਨਾਲ ਚਰਚਾ ਕੀਤੀ ਗਈ ਸੀ ਵੀ ਤਰਨਤਾਰਨ ਸ਼ਹਿਰ ਦਾ ਨੇਤਰਤਵ ਕੌਣ ਕਰੇਗਾ, ਆਮ ਆਦਮੀ ਕਰੇਗਾ ਜਾਂ ਕਾਤਲ ਪਰਿਵਾਰ ਦਾ ਵਿਅਕਤੀ ਕਰੇਗਾ।
ਹੂੰ
ਲੋਕਾਂ ਨੇ ਸਾਡੀ ਉੱਥੇ ਰਾਏ ਮੰਨੀ, ਸਾਡੀ ਉੱਥੇ ਵਿਚਾਰ ਉਹਨਾਂ ਨੂੰ ਅੱਛੇ ਲੱਗੇ। ਉਹਨਾਂ ਨੇ ਕਾਤਲ ਸੰਦੀਪ ਸਿੰਘ ਦਾ ਭਰਾ ਮਨਦੀਪ ਸਿੰਘ, ਉਹਨੂੰ ਹਰਾ ਕੇ ਉਹਦੀ ਬਾਲਟੀ ਪੁੱਠੀ ਮਾਰ ਕੇ ਉਹਨੂੰ ਤਰਨਤਾਰਨ ਸ਼ਹਿਰ ਤੋਂ ਭਜਾ ਦਿੱਤਾ।
ਹੂੰ ਹੂੰ
ਉਹਦਾ ਜਿਹੜਾ ਜਵਾਬ, ਉਹਦੀ ਤਕਲੀਫ ਬੜੀ ਹੈ, ਕਿਉਂਕਿ ਉਸ ਤੋਂ ਬਾਅਦ ਸਾਨੂੰ ਬਹੁਤ ਜ਼ਿਆਦਾ ਕਾਲ, ਥ੍ਰੈਟਸ ਕਾਲ, ਜੇ ਉਹ ਬਹੁਤ ਕੁਛ ਆ ਰਹੇ ਨੇ ਵੀ ਤੁਹਾਨੂੰ ਮਾਰ ਦੇਣਾ, ਤੁਸੀਂ ਉਹ ਕਰ ਦੇਣਾ ਤੁਸੀਂ।
ਹੂੰ ਹੂੰ ਅੱਛਾ, ਥ੍ਰੈਟ ਕਾਲ ਦੀ, ਫੇਕ ਕਾਲ ਦੀ ਗੱਲ ਕਰਦੇ ਆ। ਮੈਨੂੰ ਇਹ ਕੁਝ ਲੋਕ ਇਹ ਵੀ ਕਹਿੰਦੇ ਨੇ ਵੀ ਜਿਹੜੇ ਸ਼ਿਵ ਸੈਨਾ ਹੁੰਦੇ ਆ, ਹਿੰਦੂ ਕੋਰ ਕਮੇਟੀ ਦੇ ਬੰਦੇ ਹੁੰਦੇ ਨੇ ਜਿਹੜੇ, ਵੀ ਗਨਮੈਨ ਲੈਣ ਦੀ ਖਾਤਰ ਇਹ ਫੇਕ ਕਾਲ ਕਰਾਉਂਦੇ ਨੇ, ਆਪਣੇ ਬੰਦੇ ਆਪ ਹੀ ਕਾਲ ਕਰਾਉਂਦੇ ਨੇ।
ਨਹੀਂ ਨਹੀਂ, ਇਹ ਇੱਦਾਂ ਨਹੀਂ ਹੁੰਦਾ। ਮੈਂ ਤੁਹਾਨੂੰ ਕਹਿ ਰਿਹਾ ਕਾਲ ਆ ਰਹੀ, ਮੈਂ ਤੁਹਾਨੂੰ ਮੂੰਹ ਤੇ ਕਹਿ ਰਿਹਾ ਸਾਰਾ, ਮੈਨੂੰ ਤਾਂ ਤੂੰ ਜਾਲੀ ਲੱਗਦਾ, ਬੰਦਾ ਹੀ ਜਾਲੀ ਲੱਗਦਾ। ਕਹਿੰਦਾ ਮੈਂ ਬਘੇਲ ਸਿੰਘ ਬੋਲਦਾ।
ਹੂੰ ਹੂੰ
ਮੈਂ ਕਿਹਾ ਤੂੰ ਲੱਗਦਾ ਹੀ ਜਾਲੀ ਪਿਆ, ਬੋਲਦਾ ਕੀ ਪਿਆ।
ਹੂੰ ਨਹੀਂ, ਇਹ ਗਨਮੈਨ ਲੈਣ ਦੀ ਖਾਤਰ ਤਾਂ ਨਹੀਂ ਹੁੰਦਾ?
ਇਹ
ਕਿਉਂਕਿ ਅਕਸਰ ਲੋਕੀ ਗਨਮੈਨ ਲੈਣ ਦੀ ਖਾਤਰ।
ਕੁਝ ਲੋਕ ਡਰਾਮਾ ਕਰਦੇ ਹੋਣਗੇ, ਮੈਂ ਨਹੀਂ ਕਹਿੰਦਾ ਵੀ ਸਾਰੇ ਹੀ ਸਾਫ਼ ਹੋਣਗੇ, ਕੁਝ ਲੋਕ ਕਰਦੇ ਹੋਣਗੇ, ਪਰ ਜਿਹੜੀ ਕਾਲ ਆਈ ਮੈਂ ਤਾਂ ਤੁਹਾਡੇ ਮੂੰਹ ਤੇ ਲਾਈਵ ਹੋ ਕੇ ਕਹਿ ਰਿਹਾ, ਉਹਦੀ ਮੈਂ ਰਿਕਾਰਡਿੰਗ ਕੀਤੀ, ਇਸੇ ਲਈ ਕਰਕੇ ਕੀਤੀ ਹੈ ਵੀ ਮੈਂ ਕਿਹਾ ਮੈਨੂੰ ਤਾਂ ਤੂੰ ਜਾਲੀ ਲੱਗਦਾ, ਤੂੰ ਆਪਣਾ ਹਿਸਾਬ ਕਿਤਾਬ ਕਰ ਕਰ, ਤੂੰ ਸਿਰਫ ਨੰਬਰਬਾਜ਼ੀ ਦਾ ਖੇਲ ਖੇਡ ਰਿਹਾ।
ਹੂੰ ਹੂੰ
ਤੇ ਇਹਦਾ ਇੱਕੋ ਹੀ ਮਕਸਦ ਲੱਗਦਾ ਪਿਆ ਵੀ ਮੈਂ ਕਿਸੇ ਨੂੰ ਮਰਡਰ ਕਰਤਾ, ਵੀ ਮੈਂ ਫਟਾਫਟ ਜਿਵੇਂ ਗੈਂਗਸਟਰ ਨੂੰ ਪਿੱਛੇ ਦੇਖਿਆ ਵੀ ਕਈਆਂ ਦੇ ਕਤਲ ਹੁੰਦੇ, ਕਈ ਗੈਂਗਸਟਰ ਦੇ ਵੱਡੇ ਲੀਡਰ ਦੇ ਲੈਟਰ ਪੈਡ ਜਾਂ ਫੇਸਬੁੱਕ ਦੇ ਉੱਤੇ, ਸੋਸ਼ਲ ਮੀਡੀਆ ਤੇ ਪਾ ਕੇ ਜ਼ਿੰਮੇਵਾਰੀ ਲੈ ਲੈਂਦੇ ਤਾਂ ਕਿ ਸਾਡਾ ਨਾਮ ਚੱਲੇ, ਅਸੀਂ ਲੋਕਾਂ ਕੋਲ ਪੈਸਾ ਇਕੱਠਾ ਕਰੀਏ। ਹੁੰਦਾ ਨਾ ਇੱਦਾਂ ਹੀ। ਮੈਨੂੰ ਵੀ ਲੱਗਿਆ ਆਰਐਸਐਸ ਦੇ ਕਿਸੇ ਲੀਡਰ ਨੇ, ਕਿਸੇ ਹੋਰ ਗਰੁੱਪ ਨੇ ਕਤਲ ਕੀਤਾ ਲੱਗਦਾ, ਇਹ ਬਘੇਲ ਸਿੰਘ ਬਣ ਕੇ ਜ਼ਿੰਮੇਵਾਰੀ ਲੈ ਰਿਹਾ ਤਾਂ ਕਿ ਮੈਂ ਪੈਸਾ ਇਕੱਠਾ ਕਰ ਸਕਾਂ, ਮੈਂ ਸਿੱਖ ਕਮਿਊਨਿਟੀ ਤੋਂ ਜਿਹੜੇ ਸਰਦਾਰ ਕੱਟੜਵਾਦੀ ਸਿੱਖ ਸਮਾਜ ਨੇ, ਅੱਤਵਾਦੀ ਸੋਚ ਰੱਖਣ ਵਾਲੇ ਲੋਕ ਨੇ, ਉਹਨਾਂ ਕੋਲ ਪੈਸਾ ਇਕੱਠਾ ਕਰ ਸਕਾਂ, ਪਾਕਿਸਤਾਨ ਦੀ ਏਜੰਸੀ ਤੋਂ ਪੈਸਾ ਲੈ ਸਕਾਂ। ਇਹ ਡਰਾਮਾ ਕਰ ਰਿਹਾ, ਮੈਨੂੰ ਤਾਂ ਇਹ ਲੱਗਦਾ।
ਹੁਣ 11 ਵਜੇ ਤੁਹਾਨੂੰ ਕਾਲ ਆਈ ਹੈ ਤਕਰੀਬਨ, ਪੁਲਿਸ ਨੂੰ ਕੰਪਲੀਟ ਕਰ ਚੁੱਕੇ ਹੋ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਕਿਉਂ?
ਪਹਿਲਾਂ ਵੀ ਆਉਂਦੀਆਂ ਕਾਲਾਂ ਐਸੀਆਂ, ਮੈਂ ਤਾਂ ਪਰਵਾਹ ਨਹੀਂ ਕੀਤੀ ਜ਼ਿੰਦਗੀ ਦੇ ਵਿੱਚ ਕਦੀ ਵੀ, ਕਿਉਂਕਿ ਜਿਹੜੀ ਵੀ ਸੀਰੀਅਸ ਕਾਲ ਹੁੰਦੀ ਹੈ ਸਾਡੇ ਤੋਂ ਪਹਿਲਾਂ ਪੰਜਾਬ ਪੁਲਿਸ ਇੰਟਰਸੈਪਟ ਕਰ ਲੈਂਦੀ ਉਹਨੂੰ।
ਹੂੰ ਹੂੰ ਤੁਹਾਡੇ ਕੋਲ ਗਨਮੈਨ ਕਿੰਨੇ ਆ?
ਹੈਗੇ ਠੀਕ ਹੈ, ਸਫੀਸ਼ੀਐਂਟ ਹੈ ਜੋ ਹੈਗੇ। ਮੈਂ ਤਾਂ ਮੰਗਦਾ ਨਹੀਂ ਸਿਕਿਉਰਿਟੀ ਆਪਣੇ ਲਈ, ਜਿੰਨੇ ਵੀ ਹੈਗੇ ਬਹੁਤ ਹੈ।
ਕਿੰਨੇ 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 ਆ? ਫਿਰ ਵੀ
ਮੈਂ ਕੀ ਕਹਿ ਰਿਹਾ?
ਹੁਣ ਘਟੇ ਕਿ ਵਧੇ ਆ?
ਜਿੰਨੇ ਵੀ ਹੈਗੇ ਬਹੁਤ ਹੈ। ਮੈਂ ਆਪਣੇ ਲਈ ਸੁਰੱਖਿਆ ਕਰਮੀ ਨਹੀਂ ਚਾਹੁੰਦਾ ਹੋਰ। ਮੈਂ ਬਿਲਕੁਲ ਸਾਫ਼ ਕਹਿ ਰਿਹਾ, ਮੈਨੂੰ ਆਪਣੇ ਲਈ ਹੋਰ ਸੁਰੱਖਿਆ ਕਰਮੀ ਨਹੀਂ ਚਾਹੀਦੇ।
ਨਹੀਂ ਨਹੀਂ, ਘਟੇ ਕਿ ਵਧੇ ਆ? ਨਹੀਂ, ਮੈਨੂੰ ਦੱਸ ਦੇਣਾ, ਮੈਂ ਦੱਸ ਮੈਨੂੰ ਘਟਿਆ।
ਮੈਂ ਜਿਹੜੀ ਗੱਲ ਕਹਿ ਰਿਹਾ, ਕੋਈ ਤੁਹਾਨੂੰ ਪੰਜਾਬ 'ਚ ਸ਼ਾਇਦ ਕੋਈ ਹਿੰਦੂ ਲੀਡਰ ਐਸਾ ਮਿਲਿਆ ਹੋਊ ਜਿਹੜਾ ਕਹਿੰਦਾ ਹੋਊਗਾ ਮੈਨੂੰ ਹੋਰ ਸੁਰੱਖਿਆ ਕਰਮੀ ਨਹੀਂ ਚਾਹੀਦੇ। ਮੈਂ ਸਾਫ਼ ਕਹਿ ਰਿਹਾ ਵੀ ਮੇਰੇ ਕੋਲ ਜਿੰਨੇ ਹੈਗੇ ਮੈਂ ਉਹਦੇ ਵਿੱਚ ਬਹੁਤ ਖੁਸ਼ ਹਾਂ, ਠੀਕ ਹਾਂ, ਸੁਰੱਖਿਅਤ ਹਾਂ, ਮੈਨੂੰ ਹੋਰ ਸੁਰੱਖਿਆ ਕਰਮੀ ਨਹੀਂ ਚਾਹੀਦੇ।
ਕਈ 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 ਵਾਰ
ਵੀ ਬੰਦਾ ਕਹੇ ਥ੍ਰੈਟ ਕਾਲ ਆ ਗਈ ਵੀ ਹੋਰ ਸੁਰੱਖਿਆ ਲਈ ਡਰਾਮਾ ਕੀਤਾ ਹੋਵੇ, ਮੈਂ ਤਾਂ ਮੂੰਹ ਤੇ ਕਹਿ ਰਿਹਾ ਵੀ ਮੈਨੂੰ ਹੋਰ ਸੁਰੱਖਿਆ ਕਰਮੀ ਨਹੀਂ ਚਾਹੀਦੇ।
ਹਾਂ।
ਜਿਹੜੇ ਕਹਿੰਦੇ ਹੋਣਗੇ ਉਹ ਡਰਾਮਾ ਕਰਦੇ ਹੋਣਗੇ ਗਨਮੈਨ ਲੈਣ ਲਈ।
ਹੂੰ
ਮੈਂ ਤਾਂ ਸਾਫ਼ ਕਹਿੰਦਾ ਵੀ ਜਿੰਨੀ ਵੀ ਸੁਰੱਖਿਆ ਹੈਗੀ ਬਹੁਤ ਹੈਗੀ ਹੈ, ਹੋਰ ਕਰਨੀ ਕੀ ਹੈ?
ਹੂੰ
ਸੁਧੀਰ ਸੂਰੀ ਕੋਲ ਜਦੋਂ ਗੋਲੀ ਵੱਜੀ 70 ਬੰਦੇ ਸੀਗੇ, ਤਿੰਨ, ਇੱਕ ਡਿਪਟੀ ਖੜਾ ਸੀ, ਦੋ ਡਿਪਟੀ ਖੜੇ ਸੀ, ਇੱਕ ਐਸਪੀ ਖੜਾ ਸੀ, ਇੱਕ ਐਸਐਚਓ ਖੜਾ ਸੀ, 70 ਪੁਲਿਸ ਕਰਮੀ ਉਹਦੇ ਆਲੇ ਦੁਆਲੇ ਖੜੇ ਸੀ, ਤਾਂ ਬੰਦਾ ਗੋਲੀ ਮਾਰ ਗਿਆ ਸੀਗਾ।
ਹੂੰ ਹੂੰ
ਇਹ ਤਾਂ ਡਰਾਮਾ ਵੀ ਬੰਦੇ ਇੰਨੇ ਹੋਣੇ ਚਾਹੀਦੇ, ਮੇਰੀ ਤਾਂ ਜਾਨ ਸੁਰੱਖਿਅਤ ਰਹੂਗੀ।
ਹੂੰ
ਬੰਦੇ ਚਾਹੇ ਦੋ ਹੀ ਹੋਣ ਪਰ ਸੁਰੱਖਿਆ ਕਰਨ ਵਾਲੇ ਹੋਣ, ਉਹਦੇ ਨਾਲ ਵੀ ਬੰਦਾ ਸੁਰੱਖਿਅਤ ਰਹਿ ਸਕਦਾ ਤੇ ਖੁਦ ਆਪ ਠੀਕ ਰਵੇ।
ਤੁਹਾਡੇ ਨਾਲ ਜਿਹੜੇ ਗਨਮੈਨ ਠੀਕ ਨੇ, ਵਧੀਆ ਨੇ?
ਬਿਲਕੁਲ ਠੀਕ ਨਹੀਂ, ਮੈਂ ਤਾਂ ਕਹਿ ਰਿਹਾ ਤੁਹਾਨੂੰ ਜੇ ਇਹ ਹੋਰ ਲੋਕ ਹੋਣਗੇ।
ਹੂੰ
ਰਾਜੀਵ ਟੰਡਨ ਐਸਾ ਨਹੀਂ ਹੈ ਵੀ ਥ੍ਰੈਟ ਆ ਗਈ ਤੇ ਲੋਕ ਚੀਕਾਂ ਮਾਰੇ, ਹਾਏ ਮੇਰੀ ਸੁਰੱਖਿਆ, ਹਾਏ ਮੇਰੀ ਸੁਰੱਖਿਆ ਘਟ ਗਈ, ਹਾਏ ਮੈਨੂੰ ਗਨਮੈਨ ਵਧਾ ਦਿਓ। ਰਾਜੀਵ ਟੰਡਨ ਐਸੀ ਸੋਚ ਵਾਲਾ ਵਿਅਕਤੀ ਨਹੀਂ ਹੈਗਾ।
ਮੇਰਾ ਇੱਕ ਸਵਾਲ ਆ, ਹਿੰਦੂ ਕੋਰ ਕਮੇਟੀ ਹੋ ਗਈ ਚਾਹੇ ਸ਼ਿਵ ਸੈਨਾ ਹੋ ਗਈ, ਇਹ ਇਲੈਕਸ਼ਨ ਲੜਦੀ ਹੈ ਇਹ?
ਅਲੱਗ-ਅਲੱਗ ਲੋਕ ਲੜਦੇ ਨੇ, ਪਰ ਇੱਕ ਗੱਲ ਬੜੀ ਕਲੀਅਰ ਹੈ, ਸ਼ਿਵ ਸੈਨਾ ਦੇ ਨਾਮ ਤੇ ਵੋਟ ਨਹੀਂ ਪੈਂਦੀ ਪੰਜਾਬ ਦੇ ਵਿੱਚ, ਕਿਉਂਕਿ ਸ਼ਿਵ ਸੈਨਾ ਦਾ ਗਠਨ ਹੀ ਉਦੋਂ ਹੋਇਆ ਸੀ ਜਦੋਂ ਪੰਜਾਬ 'ਚ ਅੱਤਵਾਦ ਦਾ ਦੌਰ ਸੀਗਾ। ਲੋਕ ਜਦੋਂ ਪੰਜਾਬ ਛੱਡ ਛੱਡ ਕੇ ਜਾ ਰਹੇ ਸੀ ਨਾ, ਉਦੋਂ ਲੋਕਾਂ ਨੇ ਭੋਲੇਨਾਥ, ਭਗਵਾਨ ਭੋਲੇਨਾਥ ਦੇ ਨਾਮ ਨੂੰ ਲੈ ਕੇ ਸ਼ਿਵ ਸੈਨਾ ਦਾ ਗਠਨ ਕੀਤਾ ਸੀ, ਤਾਂ ਕਿ ਜਿਹੜਾ ਸਾਡਾ ਪਲਾਇਨ ਹੋ ਰਿਹਾ, ਪੰਜਾਬ ਛੱਡ ਕੇ ਲੋਕ ਜਾ ਰਹੇ, ਉਹਨਾਂ ਨੂੰ ਅਸੀਂ ਇਕੱਠਾ ਕਰ ਸਕੀਏ, ਇਕੱਠਾ ਕਰਕੇ ਅੱਤਵਾਦ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰ ਸਕੀਏ।
ਹੂੰ
ਉਸ ਵੇਲੇ ਦੇ ਸ਼ਿਵ ਸੈਨਾ ਲੀਡਰਾਂ ਨੇ ਆਪਣੀ ਜਾਨਾਂ ਕੁਰਬਾਨ ਕੀਤੀਆਂ, ਪਰ ਪੰਜਾਬ 'ਚੋਂ ਅੱਤਵਾਦ ਦੇ ਖਿਲਾਫ ਆਪਣਾ ਝੰਡਾ ਬੁਲੰਦ ਰੱਖਿਆ।
ਕਿਹੜੇ ਲੀਡਰ ਸੀਗੇ ਉਹ?
ਬੜੇ ਸ਼੍ਰੀ ਜਗਦੀਸ਼ ਟਾਂਗੜੀ ਸੀਗੇ, ਤੇਜਪਾਲ ਸਾਥੀ ਸੀ, ਰਮਾਕਾਂਤ ਜਲੋਟਾ ਸੀ, ਸੁਰਿੰਦਰ ਬਿੱਲਾ ਸੀ, ਡੋਗਰਾ ਸੀ, ਕਿਸ਼ਨ ਲਾਲ ਮਹਾਜਨ ਸੀ, ਐਸੇ ਹੀ ਹਜ਼ਾਰਾਂ ਲੀਡਰ ਸੀਗੇ। ਸਾਡੇ ਘਨੌਲੀ ਸਾਹਿਬ ਸੀਗੇ ਜਿਨ੍ਹਾਂ ਨੇ ਅੱਤਵਾਦੀ ਹੱਥੋਂ ਆਪਣੀ ਕੁਰਬਾਨੀਆਂ ਦਿੱਤੀਆਂ, ਪਰ ਫਿਰ ਵੀ ਉਹਨਾਂ ਨੇ ਸ਼ਿਵ ਸੈਨਾ ਦਾ ਝੰਡਾ ਨਹੀਂ ਛੱਡਿਆ। ਅੱਜ ਕੱਲ੍ਹ ਤਾਂ ਨਵੇਂ ਲੀਡਰ ਬੜੇ ਆਉਂਦੇ ਨੇ ਜਿਹਨਾਂ ਨੂੰ ਸਿਰਫ ਚਾਹੀਦੀ ਗਨਮੈਨ, ਗਨਮੈਨ, ਗਨਮੈਨ ਦੀ ਗੱਲ ਕਰਦੇ ਨੇ, ਪਰ ਜਿਹੜੀ ਅੱਤਵਾਦ ਦੇ ਟਾਈਮ ਜਿਹੜੀ ਸ਼ਿਵ ਸੈਨਾ ਸੀਗੀ ਜਾਂ
ਅੱਛਾ, ਇਹ ਗਨਮੈਨ ਸਿਫਾਰਸ਼ੀ ਵੀ ਮਿਲ ਜਾਂਦੇ ਆ?
ਸਿਫਾਰਸ਼ੀ ਤਾਂ ਨਹੀਂ ਮੈਂ ਕਹਾਂਗਾ, ਪਰ ਮੈਂ ਕੁਝ ਕਹਾਂਗਾ ਵੀ ਨਹੀਂ।
ਨਹੀਂ, ਸਿਫਾਰਸ਼ੀ ਮਿਲ ਜਾਂਦੇ ਆ।
ਮੈਂ ਕਹਾਂਗਾ, ਮੈਂ ਸਿਫਾਰਸ਼ੀ ਕਹਾਂਗਾ ਵੀ, ਮੈਂ ਕੁਝ ਕਹਾਂਗਾ ਵੀ ਨਹੀਂ।
ਜਿਹਨੇ ਗਨਮੈਨ ਲੈਣਾ ਤੁਹਾਡੀ ਪਾਰਟੀ 'ਚ ਆ ਜਾਓ।
ਭਾਈ ਸਾਹਿਬ, ਮੈਂ ਕੀ ਕਹਿ ਰਿਹਾ?
ਹੈਗਾ।
ਮੈਂ ਜਿਹੜੀ ਗੱਲ ਕੀ ਕਹਿ ਰਿਹਾ ਤੁਹਾਨੂੰ, ਜਿਹੜੀ ਬੜੀ ਸਪਸ਼ਟ ਜੀ ਗੱਲ, ਸਾਫ਼ ਜੀ ਕਹਿ ਰਿਹਾ।
ਨਹੀਂ, ਜਿਹੜੀ ਮੈਂ ਗੱਲ ਪੁੱਛੀ ਉਹਦਾ ਜਿਹੜੀ ਗੱਲ ਮੈਂ ਪੁੱਛੀ ਆ ਉਹਦਾ ਜਵਾਬ ਦਿਓ ਨਾ।
ਮੇਰੀ ਸਰਕਾਰ ਨੂੰ ਅਪੀਲ ਹੈ, ਮੈਂ ਤੁਹਾਡੇ ਕੀ ਹੁਕਮ ਕਰੋ।
ਇਹ ਗਨਮੈਨ ਸਿਫਾਰਸ਼ੀ ਮਿਲ ਜਾਂਦੇ ਆ?
ਮੇਰੇ ਖਿਆਲ ਤਾਂ ਨਹੀਂ ਮਿਲਦੇ ਹੋਣੇ ਸਿਫਾਰਸ਼ੀ, ਜਿਨ੍ਹਾਂ ਦੀ ਸਰਕਾਰਾਂ ਹੁੰਦੀਆਂ ਉਹਨਾਂ ਨੂੰ ਮਿਲ ਜਾਂਦੇ ਨੇ। ਸਾਡੇ ਕੁਝ ਡਰਾਮਾ ਕਰਕੇ ਲੋਕਾਂ ਨੇ ਵੀ ਸਾਨੂੰ ਥ੍ਰੈਟ ਆ ਗਈ, ਸਾਨੂੰ ਉਹ ਆ ਗਈ। ਜਿਵੇਂ ਮੈਂ ਤੁਹਾਨੂੰ ਕਹਿ ਰਿਹਾ, ਮੈਨੂੰ ਥ੍ਰੈਟ ਆ ਗਈ, ਮੈਂ ਚੀਕਾਂ ਮਾਰਦਾ, ਮੇਰੀ ਜਗ੍ਹਾ ਕੋਈ ਹੋਰ ਹੁੰਦਾ ਉਹਨਾਂ ਨੇ ਚੀਕਾਂ ਮਾਰਨੀਆਂ ਸੀ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ, ਹਾਇਓ ਮੇਰੀ ਸੁਰੱਖਿਆ, ਹਾਇਓ ਮੇਰੀ ਗਾਰਡ, ਹਾਇਓ ਮੇਰੀ ਉਹ ਹੈਂ।
ਤੁਹਾਡੇ ਕੋਲ ਚਲੋ ਪਹਿਲਾਂ ਹੀ ਹੈਗੀ ਆ, ਤੁਹਾਡੇ ਕੋਲ ਤਾਂ ਹੈਗੀ ਆ।
ਜਿੰਨਾ ਕੋਲ ਹੈਗੇ ਉਹ ਵੀ ਚੀਕਾਂ ਮਾਰਦੇ ਨੇ।
ਤੁਸੀਂ ਹੋਰ ਤਾਂ ਨਹੀਂ ਵਧਾਉਣੀ?
ਨਾ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ। ਮੈਂ ਤਾਂ ਪਹਿਲਾਂ ਵੀ ਮੈਨੂੰ ਹਾਈ ਅਥਾਰਟੀ ਨੇ ਪੁੱਛਿਆ ਵੀ ਤੁਹਾਨੂੰ ਸੁਰੱਖਿਆ ਕਰਮੀ ਹੋਰ ਚਾਹੀਦੀ, ਮੈਂ ਬਿਲਕੁਲ ਮਨਾ ਕਰਤਾ।
ਕਿਤੇ ਕਿਤੇ
ਮੈਂ ਕਿਹਾ ਨਹੀਂ ਜੀ, ਬਿਲਕੁਲ ਮੈਂ ਸਫੀਸ਼ੀਐਂਟ ਹਾਂ।
ਕਿਤੇ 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 ਬਿੱਟੂ ਵਾਲੀ ਸਕੂਟੀ ਤਾਂ ਨਹੀਂ ਲੈਣੀ?
ਬਿੱਟੂ ਜੀ ਵੱਡੇ ਲੀਡਰ ਨੇ ਜੀ, ਕੇਂਦਰ ਸਰਕਾਰ 'ਚ ਮੰਤਰੀ ਨੇ ਔਰ
ਤੁਸੀਂ ਵੱਡੇ ਹੋ ਤੁਸੀਂ, ਰਾਸ਼ਟਰੀ ਚੇਅਰਮੈਨ ਹੋ,
ਸਾਡੇ ਮੁੱਖ ਮੰਤਰੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਦੇ ਦੋਹਤੇ ਨੇ, ਪੋਤੇ ਨੇ।
ਰਾਸ਼ਟਰੀ ਚੇਅਰਮੈਨ, ਰਾਸ਼ਟਰੀ ਚੇਅਰਮੈਨ।
ਨਹੀਂ ਚਲੋ, ਜੋ ਪਰਮਾਤਮਾ ਜਿਸ ਜਗ੍ਹਾ ਰੱਖ ਰਹੇ ਨੇ ਮੈਂ ਬੜਾ ਖੁਸ਼ ਰਹਿੰਦਾ।
ਲੈਣੀ ਤਾਂ ਨਹੀਂ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਫਿਰ ਕਹਿ ਰਿਹਾ, ਜਿਨ੍ਹਾਂ ਨੂੰ ਜ਼ਰੂਰਤ ਆ,
ਚੇਅਰਮੈਨ ਬਹੁਤ ਵੱਡਾ ਅਹੁਦਾ ਹੁੰਦਾ।
ਪਰਮਾਤਮਾ ਦੀ ਨਿਗਾਹ 'ਚ ਮੈਂ ਬਹੁਤ ਵੱਡਾ ਹੈਗਾ। ਪਰਮਾਤਮਾ ਦਾ ਆਸ਼ੀਰਵਾਦ ਚਾਹੀਦਾ ਮੈਨੂੰ, ਉਹ ਚਾਹੀਦਾ ਬਸ, ਉਹ ਦਵਾ ਦਿਓ, ਦਵਾ ਦੂੰਗਾ।
ਚਲੋ ਉਹ ਤਾਂ ਹੁਣ ਨਾਲ ਹੈਗੇ ਹੀ ਹੈਗੇ ਆ, ਉਹ ਤਾਂ ਹੈਗੇ ਹੀ ਆ, ਮਹਾਕਾਲ ਚੱਲ ਜਾਓ।
ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਦਵਾ ਦਿਓ ਜੀ, ਬਸ ਫਿਰ ਉਹਦਾ ਆਸ਼ੀਰਵਾਦ ਮਿਲ ਗਿਆ, ਫਿਰ ਕਿਹੜੀ ਗੋਲੀ, ਕਿਹੜੀ ਬੰਬ, ਕਿਹੜਾ ਕੀ ਕੀ ਪਟਾਕਾ।
ਹੂੰ ਹੂੰ
ਅਗਰ ਮਹਾਦੇਵ ਦਾ, ਮੇਰੇ ਭੋਲੇਨਾਥ ਦਾ ਮੈਨੂੰ ਆਸ਼ੀਰਵਾਦ ਮਿਲ ਗਿਆ, ਮੇਰੇ ਗੁਰੂ ਗੋਰਖਨਾਥ ਦਾ ਆਸ਼ੀਰਵਾਦ ਮਿਲ ਗਿਆ, ਮੇਰੀ ਮਾਂ ਬੰਗਲਾ ਮੁਖੀ ਨੇ ਮੈਨੂੰ ਆਸ਼ੀਰਵਾਦ ਦਿੱਤਾ, ਮੇਰੀ ਮਾਂ ਭੱਦਰਕਾਲੀ ਨੇ ਮੈਨੂੰ ਆਸ਼ੀਰਵਾਦ ਦਿੱਤਾ, ਉੱਥੇ ਨਾ ਗੋਲੀ ਕੰਮ ਕਰੇ, ਨਾ ਬੰਬ ਕੰਮ ਕਰੇ, ਨਾ ਮਿਜ਼ਾਈਲ ਕੰਮ ਕਰੇ।
ਹੂੰ ਹੂੰ।
ਮੈਨੂੰ ਤਾਂ ਭਰੋਸਾ ਉਹਨਾਂ ਤੇ ਹੈ।
ਆ ਜਿਹੜੀ ਕਾਲ ਆਈ ਹੈ, ਕੀ ਕਹਿਣਾ ਚਾਹੋਗੇ? ਹੂੰ
ਮੈਂ ਤਾਂ ਕਲੀਅਰ ਕਹਿ ਰਿਹਾ, ਮੈਂ ਤਾਂ ਮੂੰਹ ਤੇ ਤੁਹਾਨੂੰ, ਤੁਸੀਂ ਕਾਲ ਮੇਰੀ ਚਲਾਈਓ ਜ਼ਰੂਰ, ਮੈਂ ਸਾਫ਼ ਕਹਿਣਾ ਚਾਹਾਂਗਾ, ਮੈਨੂੰ ਸਾਫ਼ ਕਿਹਾ ਵਾ, ਮੈਨੂੰ ਤਾਂ ਤੂੰ ਜਾਲੀ ਜਿਹਾ ਲੱਗਦਾ।
ਹੂੰ
ਉਹਦਾ ਲੈਟਰ ਪੈਡ ਵੀ ਜੋ ਲੱਗਿਆ ਮੈਨੂੰ ਤਾਂ ਜਾਲੀ ਜਿਹਾ ਲੱਗਿਆ। ਜਿਸ ਹਿਸਾਬ ਨਾਲ ਉਹ ਪੰਜਾਬ ਦੇ ਬਾਕੀ ਲੀਡਰਾਂ ਨੂੰ ਵੀ ਫੋਨ ਮਾਰਿਆ, ਕੱਲ੍ਹ ਉਹਨੇ ਸਾਡੇ ਰਾਸ਼ਟਰੀ ਪ੍ਰਧਾਨ ਨੂੰ ਫੋਨ ਮਾਰਿਆ ਸੀਗਾ ਜੀ, ਸੰਜੀਵ ਘਨੌਲੀ ਜੀ ਨੂੰ।
ਹੂੰ
ਉਸ ਤੋਂ ਬਾਅਦ ਉਹਨੇ ਆਪਣਾ ਲੈਟਰ ਪੈਡ ਪਾਇਆ ਵੀ ਮੈਂ RSS ਦੇ ਲੀਡਰ ਦੀ ਜ਼ਿੰਮੇਵਾਰੀ ਲੈਂਦਾ। ਉਹੀ ਮੈਂ ਤੁਹਾਨੂੰ ਗੱਲ ਪਹਿਲਾਂ ਇੱਕ ਗੱਲ ਕਹੀ, ਫਿਰ ਦੁਬਾਰਾ ਕਹਿਣਾ ਚਾਹਾਂਗਾ, ਲੁਧਿਆਣਾ ਪੰਜਾਬ ਵਿੱਚ ਕੋਈ ਵੀ ਗੈਂਗਸਟਰ ਕਿਸੇ ਦਾ ਕਤਲ ਕਰ ਜਾਂਦਾ ਤਾਂ ਵੱਡਾ ਕੋਈ ਗਰੁੱਪ ਉੱਠਦਾ, ਫੇਸਬੁੱਕ 'ਤੇ ਪਾ ਕੇ, ਇੰਸਟਾਗ੍ਰਾਮ 'ਤੇ ਪਾ ਕੇ ਜ਼ਿੰਮੇਵਾਰੀ ਲੈ ਲੈਂਦਾ।
ਹੂੰ
ਉਹਦਾ ਮਤਲਬ ਹੁੰਦਾ ਆਪਣਾ ਨਾਮ ਕਮਾਉਣਾ, ਮਾਰਿਆ ਕਿਸੇ ਨੇ ਮਰਜ਼ੀ ਹੋਵੇ ਵੀ ਸਾਡਾ ਨਾਮ ਪੰਜਾਬ 'ਚ ਚੱਲੇ।
ਹੂੰ।
ਉੱਦਾਂ ਹੀ ਮੈਨੂੰ ਇਹ ਲੱਗਦਾ ਬੰਦਾ ਫੇਕ ਆ, ਬਘੇਲ ਸਿੰਘ ਆ ਜਾਂ ਬੱਗਲ ਸਿੰਘ ਆ, ਕੌਣ ਆ ਮੈਨੂੰ ਨਹੀਂ ਪਤਾ। ਇਹਦਾ ਵੀ ਇਹੀ ਕੰਮ ਲੱਗਦਾ ਵੀ ਇਹ RSS ਦੇ ਕਾਤਲ ਦੀ ਜ਼ਿੰਮੇਵਾਰੀ ਖੁਦ ਲੈ ਕੇ ਸਿਰਫ ਨਾਮ ਕਮਾਉਣਾ ਚਾਹੁੰਦਾ, ਕੱਟੜਪੰਥੀ ਸੰਗਠਨਾਂ ਕੋਲੋਂ ਪੈਸਾ ਇਕੱਠਾ ਕਰਨਾ ਚਾਹੁੰਦਾ, ਪਾਕਿਸਤਾਨੀ ਏਜੰਸੀ ਚੋਂ ਪੈਸਾ ਇਕੱਠਾ ਕਰਨਾ ਚਾਹੁੰਦਾ।
ਤੁਹਾਨੂੰ ਲੱਗਦਾ ਵੀ ਇਹ ਚੀਜ਼ ਲਾਈਟਲੀ ਨਹੀਂ ਲੈਣੀ ਚਾਹੀਦੀ, ਕਿ ਤੁਹਾਨੂੰ ਪੁਲਿਸ ਕਮਿਸ਼ਨਰ ਨਾਲ ਗੱਲ ਕਰਨੀ ਚਾਹੀਦੀ ਹੈ?
ਤੁਸੀਂ ਚਲਾ ਦੇਣੀ, ਤੁਹਾਡੇ ਪੁਲਿਸ ਕਮਿਸ਼ਨਰ ਕੀ, DGP ਸਾਹਿਬ ਨੇ ਵੀ ਤੁਹਾਡਾ ਚੈਨਲ ਸੁਣ ਲੈਣਾ ਜੀ। ਮੈਨੂੰ ਕੀ ਲੋੜ ਹੈ ਖਬਰ, ਕੀ ਕੀ ਕੰਪਲੇਂਟ ਪਾਣੀ ਚਾਹੀਦੀ ਦੱਸੋ ਮੈਨੂੰ।
ਥ੍ਰੈਟ ਹੈ ਜੀ।
ਨਹੀਂ, ਪਰਮਾਤਮਾ ਕਿਰਪਾ ਬਣਾਈ ਰੱਖੇ ਜੀ, ਮੇਰਾ ਪਰਮਾਤਮਾ ਭੋਲੇਨਾਥ ਮੈਨੂੰ ਬਚਾਵੇ, ਮੇਰਾ ਤਾਂ ਪਰਮਾਤਮਾ ਮੈਨੂੰ ਭੋਲੇਨਾਥ ਨੂੰ ਬਚਾਵੇ ਬਸ, ਹੋਰ ਕੁਛ ਨਹੀਂ ਚਾਹੀਦਾ।
ਹੂੰ।